ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਦੂਜਾ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾ ਸੁਣਨਾ।
ਸੁਣਨਾ, ਪਾਠ ਦਾ ਖਿਆਲ ਰੱਖਣਾ, ਸੁਣਨਾ ਨਹੀਂ ਬੋਲ ਜਾਣਾ। ਭਾਵ ਨਾਣਾ ਪਹਿਲਾਂ ਤੇ ਨੰਨਾ ਮਗਰ ਨਹੀਂ ਲਗਾਉਣਾ, ਨੰਨਾ ਪਹਿਲਾਂ ਹੈ, ਨਾਣਾ ਮਗਰ ਹੈ, ਵਿਣ ਕੰਨਾ ਸੁਣਨਾ।
ਅੱਖੀਂ ਬਾਝੋਂ ਵੇਖਣਾ, ਵਿਣ ਕੰਨਾ ਸੁਣਨਾ, ਪੈਰਾ ਬਾਝੋਂ ਚੱਲਣਾ, ਵਿਣ ਹੱਥਾ ਕਰਨਾ, ਜੀਭੈ ਬਾਝੋਂ ਬੋਲਣਾ, ਇਉ ਜੀਵਤ ਮਰਣਾ। ਨਾਨਕ ਹੁਕਮ ਪਛਾਣ ਕੈ ਤਉ ਖਸਮੈ ਮਿਲਣਾ। ਮਹੱਲਾ ਦੂਜਾ। ਦਿਸੈ ਸੁਣੀਐ ਜਾਣੀਐ, ਸਾਉ ਨਾ ਪਾਇਆ ਜਾਇ। ਰੋਹਲਾ ਟੁੰਡਾ ਅੰਧੁਲਾ, ਕਿਉ ਗਲ ਲੱਗੈ ਧਾਇ। ਭੈ ਕੇ ਚਰਨ ਕਰ ਭਾਵ ਕੇ,
ਭੈ ਕੇ ਚਰਨ ਕਰ ਭਾਵ ਕੇ। ਕਰ ਦਾ ਅਰਥ ਇਥੋਂ ਕਰਨ ਤੋਂ ਨਹੀਂ ਹੈ, ਕਰ ਦਾ ਅਰਥ ਹੈ ਹੱਥ। ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਇਉਂ ਪਾਠ ਕਰਨਾ ਜੀ।
ਭੈ ਕੇ ਚਰਨ ਕਰ ਭਾਵ ਕੇ, ਭੈ ਕੇ ਚਰਨ ਕਰ ਭਾਵ ਕੇ, ਲੋਇਣ ਸੁਰਤ ਕਰੇ। ਨਾਨਕ ਕਹੈ ਸਿਆਣੀਐ, ਨਾਨਕ ਕਹੈ ਸਿਆਣੀਏ, ਇਵ ਕੰਤ ਮਿਲਾਵਾ ਹੋਏ।
ਸਿਆਣੀਏ
ਪੌੜੀ। ਸਦਾ ਸਦਾ ਤੂੰ ਏਕ ਹੈ, ਤੁਧ ਦੂਜਾ ਖੇਲ ਰਚਾਇਆ। ਹਉ ਮੈਂ ਗਰਭ ਉਪਾਇ ਕੈ, ਲੋਭ ਅੰਤਰ ਜਨਤਾ ਪਾਇਆ। ਜਿਉ ਭਾਵੈ ਤਿਉ ਰਖ ਤੂੰ, ਸਭ ਕਰੇ ਤੇਰਾ ਕਰਾਇਆ। ਇਕਨਾ ਬਖਸ਼ਹਿ ਮੇਲ ਲੈਹਿ, ਗੁਰਮਤੀ ਤੁਦੈ ਲਾਇਆ। ਇਕ ਖੜੇ ਕਰਹਿ ਤੇਰੀ ਚਾਕਰੀ, ਵਿਣ ਨਾਵੈ ਹੋਰ ਨਾ ਭਾਇਆ। ਹੋਰ ਕਾਰ ਵੇਕਾਰ ਹੈ, ਇਕ ਸੱਚੀ ਕਾਰੈ ਲਾਇਆ। ਪੁੱਤ ਕਲਤ ਕੁਟੰਬ ਹੈ, ਇਕ ਅਲਿਪਤ ਰਹੇ ਜੋ ਤੁਧ ਭਾਇਆ। ਓਹਿ ਅੰਦਰਹੁ ਬਾਹਰਹੁ ਨਿਰਮਲੇ, ਸੱਚੈ ਨਾਇ ਸਮਾਇਆ। ਸ਼ਲੋਕ ਮਹੱਲਾ ਪਹਿਲਾ। ਸੋਇਨੈ ਕੈ ਪਰਬਤ ਗੁਫਾ ਕਰੀ,
ਸੋਇਨੇ ਕੈ, ਨੰਨੇ ਨੂੰ ਇਕਲਾਮ।
ਸੋਇਨੇ ਕੈ ਪਰਬਤ ਗੁਫਾ ਕਰੀ, ਕੈ ਪਾਣੀ ਕੈ ਪਾਣੀ ਪਇਆਲ, ਕੈ ਵਿੱਚ ਧਰਤੀ ਕੈ ਆਕਾਸੀ, ਉਰਦ ਰਹਾ ਸਿਰ ਭਾਰ।
ਉਰ ਕਰ ਕਾਇਆ ਕੱਪੜ ਪਹਿਰਾ, ਧੋਵਾ ਸਦਾ ਕਾਰ। ਬੱਗਾ ਰਤਾ ਪੀਅਲਾ ਕਾਲਾ, ਬੇਦਾ ਕਰੀ ਪੁਕਾਰ। ਹੋਏ ਕੁਚੀਲ ਰਹਾ ਮਲ ਧਾਰੀ, ਦੁਰਮਤ ਮਤ ਵਿਕਾਰ। ਨਾ ਹਉ ਨਾ ਮੈਂ ਨਾ ਹਉ ਹੋਵਾ, ਨਾਨਕ ਸ਼ਬਦ ਵਿਚਾਰ। ਮਹੱਲਾ ਪਹਿਲਾ। ਵਸਤਰ ਪਖਾਲ ਪਖਾਲੇ ਕਾਇਆ, ਆਪੇ ਸੰਜਮ ਹੋਵੈ। ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰਹੁ ਮਲ ਮਲ ਧੋਵੈ।
ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ। ਬਾਹਰੋਂ ਤਾਂ ਬੜਾ ਮਲ ਮਲ ਕੇ ਧੋਂਦਾ, ਸੁੱਚੇ ਹੋਣ ਦਾ ਯਤਨ ਕਰਦਾ ਹੈ, ਪਰ ਅੰਦਰ ਜਿਹੜੀ ਮੈਲ ਲੱਗੀ ਹੈ ਉਹਨੂੰ ਜਾਣਦਾ ਹੀ ਨਹੀਂ। ਸੋ ਇਉਂ ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰੋਂ ਮਲ ਮਲ ਧੋਵੈ।
ਅੰਤਰ ਮੈਲ ਲੱਗੀ ਨਹੀਂ ਜਾਣੈ, ਬਾਹਰਹੁ ਮਲ ਮਲ ਧੋਵੈ। ਅੰਧਾ ਭੂਲ ਪਿਆ ਜਮ ਅੰਧਾ ਭੂਲ ਪਿਆ ਜਮ ਜਾਲੇ, ਅੰਧਾ ਭੂਲ ਪਿਆ ਜਮ ਜਾਲੇ। ਵਸਤ ਪਰਾਈ ਆਪਣੀ ਕਰ ਜਾਣੈ, ਹਉਮੈ ਵਿੱਚ ਦੁਖ ਘਾਲੇ। ਨਾਨਕ ਗੁਰਮੁਖ ਹਉਮੈ ਤੁਟੈ, ਤਾ ਹਰ ਹਰ ਨਾਮ ਧਿਆਵੈ। ਨਾਮ ਜਪੇ ਨਾਮੋ ਆਰਾਧੇ, ਨਾਮੇ ਸੁਖ ਸਮਾਵੈ। ਪਵੜੀ।
ਇੱਥੇ ਸਤਿਗੁਰਾਂ ਨੇ ਪਵੜੀ ਲਿਖਿਆ, ਪੱਪਾ ਵਾਵਾ ਰਾੜੇ ਬਿਹਾਰੀ ਪਵੜੀ। ਊੜਾ ਤੇ ਵੱਵਾ ਸਵਰਨੀ ਅੱਖਰ ਕਹੇ ਜਾਂਦੇ ਨੇ। ਸਵਰਨ ਭਾਵ ਇੱਕ ਵਰਨ ਦੇ ਇੱਕੋ ਜਿਹੀ ਆਵਾਜ਼ ਵਾਲੇ। ਖਾਸ ਤੌਰ ਤੇ ਫਾਰਸੀ ਉਰਦੂ ਵਿੱਚ ਵਾਓ ਅੱਖਰ ਨੂੰ ਔਂਕੜ ਵਜੋਂ ਵੀ ਵਰਤਿਆ ਜਾਂਦਾ ਹੈ ਤੇ ਵੱਵੇ ਅੱਖਰ ਦੇ ਉਚਾਰਨ ਵਜੋਂ ਵੀ ਵਰਤਿਆ ਜਾਂਦਾ ਹੈ। ਇਉਂ ਪਵੜੀ ਤੇ ਪੌੜੀ ਦਾ ਭੇਦ ਹੈ, ਅਰਥ ਭਾਵੇਂ ਇਹੀ ਹੈ, ਪਰ ਜੇ ਉਹ ਅੱਖਰ ਸਤਿਗੁਰਾਂ ਨੇ ਲਿਖੇ ਨੇ ਆਪਾਂ ਉਵੇਂ ਉਚਾਰਨ ਕਰਨਾ ਹੈ ਜੀ।
ਪਵੜੀ। ਕਾਇਆ ਹੰਸ ਸੰਜੋਗ ਮੇਲ ਮਿਲਾਇਆ, ਤਿਨਹੀ ਕੀਆ ਵਿਜੋਗ ਜਿਨ ਉਪਾਇਆ। ਮੂਰਖ ਭੋਗੇ ਭੋਗ ਦੁਖ ਸਬਾਇਆ, ਸੁਖਹੁ ਉਠੇ ਰੋਗ ਪਾਪ ਕਮਾਇਆ। ਹਰਖਹੁ ਸੋਗ ਵਿਜੋਗ ਉਪਾਏ ਖਪਾਇਆ, ਮੂਰਖ ਗਣਤ ਗਣਾਏ ਝਗੜਾ ਪਾਇਆ। ਸਤਿਗੁਰ ਹੱਥ ਨਿਬੇੜ ਝਗੜ ਚੁਕਾਇਆ, ਕਰਤਾ ਕਰੇ ਸੋ ਹੋਗ ਨਾ ਚੱਲੈ ਚਲਾਇਆ।